ਗ੍ਰੰਥੀ ਸਿੰਘ ਵੱਲੋਂ ਦੱਸਿਆ ਜਾ ਰਿਹਾ ਕਿ ਧੰਨ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਆ, ਯਾਨੀ ਕਿ ਬਿਲਡਿੰਗ ਕਾਫੀ ਵੱਡੀ ਆ ਤੇ ਉੱਥੇ ਸਾਰਾ ਗੰਦਾ ਪਾਣੀ, ਨਾਲੀਆਂ ਦਾ, ਟੋਇਲਟਾਂ ਦਾ ਸਾਰਾ ਕੁਝ ਬੇਸਮੈਂਟ ਦੇ ਵਿੱਚ ਜਾ ਰਿਹਾ ਆ। ਤੇ ਯਾਨੀ ਕਿ ਇਹਦੇ ਉੱਤੇ ਹੁਣ ਯੂਰਪ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਅਪੀਲ ਆ ਤੇ ਪੁਰਤਗਾਲ ਦੇ ਉਹਨਾਂ ਸਾਰੇ ਵੀਰਾਂ ਨੂੰ ਅਪੀਲ ਆ ਕਿ ਗ੍ਰੰਥੀ ਸਿੰਘ ਦਾ ਜ਼ਰੂਰ ਪੁੱਛਿਆ ਜਾਵੇ, ਜਾਇਆ ਜਾਵੇ ਉੱਥੇ, ਇਸ ਮਸਲੇ ਦਾ ਹੱਲ ਜਿਹੜਾ ਵਾ ਉਹ ਲੱਭਿਆ ਜਾਵੇ। ਜੇ ਨਹੀਂ ਹੱਲ ਲੱਭਦੇ ਤੇ ਅਸੀਂ ਜ਼ਰੂਰ ਇਸ ਦੀ ਚਿੱਠੀ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਵੀ ਲਿਖਾਂਗੇ ਤੇ ਨਾਲ ਨਾਲ ਇੱਥੋਂ ਜਥੇਬੰਦੀਆਂ ਦੇ ਨਾਲ ਅਸੀਂ ਜ਼ਰੂਰ ਪੁਰਤਗਾਲ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਭਾਈ ਸਾਹਿਬ ਜੀ ਆਪ ਜਾ ਕੇ ਦੇਖ ਕੇ ਆਏ ਨੇ ਪਹਿਲਾਂ, ਤੇ ਜਿਹੜਾ ਇਹਨਾਂ ਨੇ ਵੀ ਸਾਨੂੰ ਦੱਸਿਆ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਇਹ ਗੱਲ ਸੱਚ ਹੈ ਕਿਉਂਕਿ ਮੈਂ ਵੀ ਇਹ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਉੱਤੇ ਵੇਖਿਆ ਸੀ। ਬੇਸਮੈਂਟ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ, ਉੱਤੇ ਲੰਗਰ ਵਾਲੇ ਤੇ ਉੱਤੇ ਹੀ ਬਾਥਰੂਮ ਨੇ। ਤੇ ਸਭ ਤੋਂ ਵੱਡੀ ਗੱਲ, ਇੱਕ ਬਾਹਰ ਪੈਪ ਏ, ਉਹਦੇ ਨਾਲ ਨਿਸ਼ਾਨ ਸਾਹਿਬ ਬੰਨਿਆ ਹੋਇਆ ਛੋਟਾ, ਹਨਾ, ਵੀ ਇਹ ਸਾਡੇ ਧਰਮ ਦੇ ਖਿਲਾਫ ਏ, ਬਹੁਤ ਗਲਤ ਹੈ ਆ ਚੀਜ਼, ਹਨਾ, ਵੀ ਇਹ ਸਾਡੇ ਲਈ ਇੱਕ ਬਹੁਤ ਵੱਡਾ ਮਤਲਬ ਵੀ ਕਹਿ ਲਓ ਵੀ ਧੱਬਾ ਹੈ।
ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਕੱਟੜਤਾ ਦੇ ਵਿੱਚ ਜਾਂ ਕੋਈ ਇਦਾਂ ਦਾ ਨਹੀਂ, ਜੋ ਵੀ ਗੁਰੂ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਨੇ, ਅਸੀਂ ਉਹਨਾਂ ਦੀ ਕਦਰ ਕਰਦੇ ਹਾਂ, ਪਰ ਜੋ ਰਹਿਤ ਮਰਿਆਦਾ ਦੀ ਗੱਲ ਆ ਉਹਦੇ ਤੋਂ ਅਸੀਂ ਭੱਜ ਨਹੀਂ ਸਕਦੇ ਤੇ ਨਾਲ ਜਥੇਬੰਦੀਆਂ ਵੀ ਇਸ ਗੱਲ ਤੋਂ ਇਗਨੋਰ ਨਹੀਂ ਕਰ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵੀਡੀਓ ਵਾਇਰਲ ਹੋ ਰਹੀ ਆ ਪੁਰਤਗਾਲ ਤੋਂ ਗ੍ਰੰਥੀ ਸਿੰਘ ਦੀ, ਜੋ ਅਰਦਾਸ ਕਰਕੇ ਮਹਾਰਾਜ ਦੀ ਹਜ਼ੂਰੀ ਵਿੱਚ ਬੇਨਤੀ ਕਰ ਰਿਹਾ ਸਾਰੀ ਸਿੱਖ ਸੰਗਤ ਨੂੰ। ਸਭ ਤੋਂ ਪਹਿਲਾਂ ਤਾਂ ਤੁਸੀਂ ਉਹ ਵੀਡੀਓ ਦੇਖੋ।
ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਗ੍ਰੰਥੀ ਸਿੰਘ ਦਾ ਦਰਦ ਹੈ। ਮਹਾਰਾਜ, ਇਹ ਸਾਡੀ ਜੋ ਤਰਸਯੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਜੋ ਅਸਥਾਨ ਗੁਰਦੁਆਰਾ ਸਾਹਿਬ ਹੈ, ਇਹ ਪੁਰਤਗਾਲ ਦੀ ਧਰਤੀ ਤੇ ਪੋਰਟੋ ਸ਼ਹਿਰ ਦੇ ਵਿੱਚ ਹੈ, ਜਿੱਥੇ ਦਾਸ ਗ੍ਰੰਥੀ ਸਿੰਘ ਦੀ ਬਤੌਰ ਡਿਊਟੀ ਦੋ ਸਾਲ ਤੋਂ ਨਿਭਾ ਰਿਹਾ ਹੈ। ਮਹਾਰਾਜ, ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਇਹ ਬੇਸਮੈਂਟ ਦੇ ਵਿੱਚ ਪ੍ਰਕਾਸ਼ ਹੈ। ਮਹਾਰਾਜ, ਅਣਜਾਣ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਘੁੰਮ ਰਹੀਆਂ ਹਨ, ਉੱਪਰ ਛੱਤ ਦੇ ਉੱਪਰ ਸਭ ਸੰਗਤਾਂ ਘੁੰਮ ਰਹੀਆਂ ਹਨ। ਸਤਿਗੁਰੂ, ਆਪ ਜੀ ਦੇ ਚਰਨਾਂ ਵਿੱਚ, ਸਿੰਘ ਸਾਹਿਬਾਨ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਘੋਰ ਬੇਅਦਬੀ ਹੈ। ਉੱਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸਤਨਾਮ ਸਿੰਘ ਹਨ, ਸਤਿਗੁਰੂ ਸਾਹਿਬ ਉਹ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ। ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ, ਇੱਕ ਸਤਿਗੁਰੂ ਸਾਹਿਬ ਉਹ ਬੀੜੀਆਂ, ਸਿਗਰਟਾਂ, ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਗੁਰੂ ਘਰ ਦੇ ਪ੍ਰਧਾਨ ਹਨ। ਸਤਿਗੁਰੂ ਸਾਹਿਬ, ਆਪ ਜੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਤਖਤ ਤੁਹਾਡੀ ਚਿੱਠੀ ਪਾਵਾਂਗਾ, ਤੇ ਅੱਗੋਂ ਜਵਾਬ ਆਇਆ ਸੀ ਸਤਨਾਮ ਸਿੰਘ ਵੱਲੋਂ, ਮੈਂ ਕਈ ਅਕਾਲ ਤਖਤ ਦੇਖੇ ਹਨ, ਹੇ ਮਹਾਰਾਜ, ਤੇਰੇ ਅਕਾਲ ਤਖਤ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ, ਪਰ ਇਸ ਸਤਨਾਮ ਸਿੰਘ ਪ੍ਰਧਾਨ ਸੋਨੀ ਨੇ ਅਕਾਲ ਤਖਤ ਨੂੰ ਵੀ ਚੈਲੰਜ ਕੀਤਾ ਹੈ। ਤੇਰੇ ਗੁਰੂ ਘਰ ਦੇ ਵਜ਼ੀਰ ਸੇਵਾਦਾਰ ਕੂਕਰ ਨੂੰ ਗਾਲਾਂ ਕੱਢੀਆਂ ਹਨ, ਤੇਰੇ ਸਿੱਖ ਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦਿੱਤੀ ਹੈ ਬਾਦਸ਼ਾਹ, ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗ ਲਾਹੁਣ ਦੀ ਧਮਕੀ ਦਿੱਤੀ ਗਈ ਹੈ ਕਿ ਅਸੀਂ ਗ੍ਰੰਥੀ ਸਿੰਘ ਦੀ ਪੱਗ ਖਿਲਾਰਨੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੇਰੀ ਇਹ ਮੇਰੀ ਪੱਗ ਨਹੀਂ ਹੈ, ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ, ਇਹ ਕੌਮ ਦੀ ਪੱਗ ਹੈ। ਅਸੀਂ ਦੱਸੋ ਕਿੱਥੇ ਆਪਣਾ ਦੁੱਖ ਫਰੋਲੀਏ? ਕਿਉਂ ਸਾਡੇ ਸਿਰ ਤੇ ਇਹ ਮਸੰਦ ਬਿਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ, ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤੇ? ਸਤਿਗੁਰੂ, ਸਾਡਾ ਕੀ ਦੋਸ਼ ਹੈ? ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ, ਗੁਰੂ ਘਰ ਦਾ ਸਮਾਨ ਆਪਣੀਆਂ ਦੁਕਾਨਾਂ ਤੇ ਨਾ ਵੇਚੋ। ਇਹ ਦੋਸ਼ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਵਜ਼ੀਰ ਦਾ। ਤਰਸ ਕਰ, ਰਹਿਮ ਕਰ। ਸੋਸ਼ਲ ਮੀਡੀਆ ਰਾਹੀਂ ਮੈਂ ਅਰਦਾਸ ਕਰਦਾ ਵਾਂ ਕਿ ਇਹ ਅੱਜ ਦੀ ਵੀਡੀਓ, ਅੱਜ ਦੀ ਮੇਰੀ ਅਰਦਾਸ ਸਤਿਗੁਰੂ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਤੱਕ ਪਹੁੰਚਦੀ ਹੋਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਉਂਕਿ ਸਾਡੀ ਅਦਾਲਤ ਤੂੰ ਹੈ ਸਤਿਗੁਰੂ, ਤੇਰੇ ਤੋਂ ਬਗੈਰ ਸਾਡੀ ਹੋਰ ਕਿਤੇ ਸੁਣਵਾਈ ਨਹੀਂ।
ਗ੍ਰੰਥੀ ਸਿੰਘ ਵੱਲੋਂ ਦੱਸਿਆ ਜਾ ਰਿਹਾ ਕਿ ਧੰਨ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਆ, ਯਾਨੀ ਕਿ ਬਿਲਡਿੰਗ ਕਾਫੀ ਵੱਡੀ ਆ ਤੇ ਉੱਥੇ ਸਾਰਾ ਗੰਦਾ ਪਾਣੀ, ਨਾਲੀਆਂ ਦਾ, ਟੋਇਲਟਾਂ ਦਾ ਸਾਰਾ ਕੁਝ ਬੇਸਮੈਂਟ ਦੇ ਵਿੱਚ ਜਾ ਰਿਹਾ ਆ। ਤੇ ਯਾਨੀ ਕਿ ਇਹਦੇ ਉੱਤੇ ਹੁਣ ਯੂਰਪ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਅਪੀਲ ਆ ਤੇ ਪੁਰਤਗਾਲ ਦੇ ਉਹਨਾਂ ਸਾਰੇ ਵੀਰਾਂ ਨੂੰ ਅਪੀਲ ਆ ਕਿ ਗ੍ਰੰਥੀ ਸਿੰਘ ਦਾ ਜ਼ਰੂਰ ਪੁੱਛਿਆ ਜਾਵੇ, ਜਾਇਆ ਜਾਵੇ ਉੱਥੇ, ਇਸ ਮਸਲੇ ਦਾ ਹੱਲ ਜਿਹੜਾ ਵਾ ਉਹ ਲੱਭਿਆ ਜਾਵੇ। ਜੇ ਨਹੀਂ ਹੱਲ ਲੱਭਦੇ ਤੇ ਅਸੀਂ ਜ਼ਰੂਰ ਇਸ ਦੀ ਚਿੱਠੀ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਵੀ ਲਿਖਾਂਗੇ ਤੇ ਨਾਲ ਨਾਲ ਇੱਥੋਂ ਜਥੇਬੰਦੀਆਂ ਦੇ ਨਾਲ ਅਸੀਂ ਜ਼ਰੂਰ ਪੁਰਤਗਾਲ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਭਾਈ ਸਾਹਿਬ ਜੀ ਆਪ ਜਾ ਕੇ ਦੇਖ ਕੇ ਆਏ ਨੇ ਪਹਿਲਾਂ, ਤੇ ਜਿਹੜਾ ਇਹਨਾਂ ਨੇ ਵੀ ਸਾਨੂੰ ਦੱਸਿਆ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਇਹ ਗੱਲ ਸੱਚ ਹੈ ਕਿਉਂਕਿ ਮੈਂ ਵੀ ਇਹ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਉੱਤੇ ਵੇਖਿਆ ਸੀ, ਬੇਸਮੈਂਟ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ, ਉੱਤੇ ਲੰਗਰ ਹਾਲ ਤੇ ਉੱਤੇ ਹੀ ਬਾਥਰੂਮ ਨੇ। ਤੇ ਸਭ ਤੋਂ ਵੱਡੀ ਗੱਲ, ਇੱਕ ਬਾਹਰ ਪੈਪ ਏ, ਉਹਦੇ ਨਾਲ ਨਿਸ਼ਾਨ ਸਾਹਿਬ ਬੰਨਿਆ ਹੋਇਆ ਛੋਟਾ, ਹਨਾ, ਵੀ ਇਹ ਸਾਡੇ ਧਰਮ ਦੇ ਖਿਲਾਫ ਏ, ਬਹੁਤ ਗਲਤ ਹੈ ਆ ਚੀਜ਼, ਹਨਾ, ਵੀ ਇਹ ਸਾਡੇ ਲਈ ਇੱਕ ਬਹੁਤ ਵੱਡਾ ਮਤਲਬ ਵੀ ਕਹਿ ਲਓ ਵੀ ਧੱਬਾ ਹੈ।
ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਕੱਟੜਤਾ ਦੇ ਵਿੱਚ ਜਾਂ ਕੋਈ ਇਦਾਂ ਦਾ ਨਹੀਂ, ਜੋ ਵੀ ਗੁਰੂ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਨੇ, ਅਸੀਂ ਉਹਨਾਂ ਦੀ ਕਦਰ ਕਰਦੇ ਹਾਂ, ਪਰ ਜੋ ਰਹਿਤ ਮਰਿਆਦਾ ਦੀ ਗੱਲ ਆ ਉਹਦੇ ਤੋਂ ਅਸੀਂ ਭੱਜ ਨਹੀਂ ਸਕਦੇ ਤੇ ਨਾਲ ਜਥੇਬੰਦੀਆਂ ਵੀ ਇਸ ਗੱਲ ਤੋਂ ਇਗਨੋਰ ਨਹੀਂ ਕਰ ਸਕਦੀਆਂ। ਤੇ ਜੇ ਅੱਜ ਕੋਈ ਨਹੀਂ ਬੋਲਣਾ ਚਾਹੁੰਦਾ, ਗ੍ਰੰਥੀ ਸਿੰਘ ਦਾ ਸਾਥ ਨਹੀਂ ਦੇਣਾ ਚਾਹੁੰਦਾ, ਯਾਨੀ ਕਿ ਪੁਰਤਗਾਲ ਦੀਆਂ ਪ੍ਰਬੰਧਕ ਜੋ ਇਸ ਮਸਲੇ ਦਾ ਹੱਲ ਜਿਹੜਾ ਵਾ ਜਲਦ ਤੋਂ ਜਲਦ ਕੱਢਣ ਤੇ ਨਾਲ ਜਿਹੜੀ ਆ ਉਹ ਵੀਡੀਓ ਪਾਈ ਜਾਵੇ ਉੱਥੋਂ ਕਿ ਦੱਸਿਆ ਜਾਵੇ ਕਿ ਜਿਹੜਾ ਇਹਦਾ ਹੱਲ, ਕਿਉਂਕਿ ਤੁਸੀਂ ਪਾਪ ਕਰ ਦਿੰਦੇ ਹੋ, ਜਿਹੜਾ ਪਾਪ ਆ ਨਾ ਉਹਦਾ ਭੁਗਤਾਨ ਨਾ ਉਹ ਦਰਗਾਹ ਦੇ ਵਿੱਚ ਬਹੁਤ ਵੱਡਾ ਹੁੰਦਾ ਆ। ਯਾਨੀ ਕਿ ਇਹ ਵੀਡੀਓ ਜਿਹੜੀ ਆਈ ਆ ਪੁਰਤਗਾਲ ਤੋਂ, ਪੂਰੇ ਵਰਲਡ ਦੇ ਵਿੱਚ ਉਹ ਫੈਲ ਰਹੀ ਆ, ਜਿਹਦਾ ਕਰਕੇ ਉਹ ਬਹੁਤ ਹੀ ਵੱਡੀ ਇੱਕ ਸ਼ਰਮ ਵਾਲੀ ਗੱਲ ਕਹਿ ਸਕਦੇ ਆ।
ਜੀ ਬਿਲਕੁਲ।
ਤੇ ਹੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ
ਬਾਕੀ ਇੱਕ ਵੀਰ ਦੇ ਵੱਲੋਂ ਮੈਂ ਵੀਡੀਓ ਸੁਣੀ ਸੀਗੀ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਜੇ ਲੱਗਦਾ ਤੁਹਾਨੂੰ ਕਿ ਬੇਅਦਬੀ ਹੋ ਰਹੀ ਆ ਤੇ ਸੰਗਤ ਸਾਥ ਦੇਵੇ, ਨਵੀਂ ਬਿਲਡਿੰਗ ਲਈ ਜਾਊਗੀ ਤੇ ਨਵੇਂ ਥਾਂ ਜਿਹੜਾ ਉਹ ਪ੍ਰਕਾਸ਼ ਕੀਤਾ ਜਾਊਗਾ। ਸੋ ਜੇ ਇਦਾਂ ਦੀ ਕੋਈ ਗੱਲਬਾਤ ਹੈਗੀ ਆ ਤੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਚੀਜ਼ ਨਹੀਂ ਆ।
ਜੀ
ਸੰਗਤ ਇਸ ਦੇ ਵਾਸਤੇ ਬਿਲਕੁਲ ਹਾਜ਼ਰ ਆ, ਜਿੰਨੀ ਸੇਵਾ ਲੱਗੇ ਸੰਗਤ ਨੂੰ ਲਾ ਦਿਓ। ਜੇ ਲੱਗਦਾ ਤੁਹਾਨੂੰ ਲੱਗਦਾ ਸਾਰਿਆਂ ਨੂੰ ਕਿ ਬੇਅਦਬੀ ਹੋ ਰਹੀ ਆ ਤੇ ਪਹਿਲਾਂ ਆਪਾਂ ਨੂੰ ਮਹਾਰਾਜ ਦਾ ਪ੍ਰਕਾਸ਼ ਜਿਹੜਾ ਉਹ ਸੇਫ ਜਗ੍ਹਾ ਕਰਨਾ ਚਾਹੀਦਾ ਵਾ ਤੇ ਨਵੀਂ ਬਿਲਡਿੰਗ ਲੈਣੀ ਆ ਤੇ ਉਹਦੇ ਵਾਸਤੇ ਸੰਗਤ ਹਾਜ਼ਰ ਆ।
ਜੀ ਜੀ
ਸੰਗਤ ਨੂੰ ਸੇਵਾ ਲਾਓ, ਜਿੰਨੀ ਸੰਗਤ ਸੇਵਾ ਕਰੂਗੀ ਓਨੇ ਪੈਸੇ ਦੀ ਆਪਾਂ ਬਿਲਡਿੰਗ ਨਵੀਂ ਲੈ ਕੇ ਪ੍ਰਕਾਸ਼ ਨਵੀਂ ਜਗ੍ਹਾ ਤੇ ਕੀਤਾ ਜਾਊਗਾ।
ਅਸੀਂ ਸਾਡੇ ਵੱਲੋਂ ਜਥੇਬੰਦੀ ਵੱਲੋਂ ਅਸੀਂ ਪੂਰਾ ਸਾਥ ਦੇਵਾਂਗੇ ਕਮੇਟੀ ਦਾ, ਅਸੀਂ ਵੀਡੀਓ ਵੀ ਪਾਵਾਂਗੇ, ਜੋ ਤਿਲ ਫੁੱਲ ਹੋਇਆ ਸਾਡੇ ਕੋਲ ਅਸੀਂ ਜ਼ਰੂਰ ਇਕੱਠਾ ਕਰਕੇ ਦੇਵਾਂਗੇ। ਯਾਨੀ ਕਿ ਅਸੀਂ ਚਾਹੁੰਦੇ ਹਾਂ ਕਿ ਸੰਗਤ ਵਿੱਚ ਨਿਰਾਸ਼ਗੀ ਨਾ ਆਵੇ ਜੋ ਗੁਰੂ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ। ਇੱਕ ਗੱਲ ਤੁਹਾਡੀਆਂ ਭਾਵਨਾਵਾਂ ਦੀ ਆ, ਪਰ ਦੂਸਰੇ ਪਾਸੇ ਜਿਹੜੀ ਗੱਲ ਆ ਬੇਅਦਬੀ ਦੀ ਆ, ਜਾਣੇ ਅਣਜਾਣੇ ਦੇ ਵਿੱਚ ਵੀ ਹੋਈਆਂ ਜਿਹੜੀਆਂ ਗਲਤੀਆਂ ਉਹ ਵੀ ਬੇਅਦਬੀ ਹੁੰਦੀਆਂ ਵਾ, ਉਹਨਾਂ ਉਹ ਵੀ ਪਾਪ ਆ। ਇਸ ਕਰਕੇ ਇਹ ਬੇਅਦਬੀ ਰੋਕੀ ਜਾਵੇ ਤੇ ਨਾਲ ਸਾਰੀ ਸਿੱਖ ਸੰਗਤ ਪੁਰਤਗਾਲ ਦੇ ਇਸ ਗੁਰੂ ਘਰ ਦਾ ਸਾਥ ਦੇਣ ਤੇ ਅਸੀਂ ਵੀ ਉਹਨਾਂ ਦਾ ਸਾਥ ਦੇਣ ਲਈ ਤਿਆਰ ਹਾਂ। ਬਹੁਤ ਬਹੁਤ
ਤੇ ਬਿਲਕੁਲ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕੱਢਿਆ ਜਾਵੇ। ਨਹੀਂ ਹੱਲ ਕੱਢਿਆ ਤੇ ਫਿਰ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਉਧਰ ਨੂੰ ਚਾਲੇ ਪਾਉਣਗੀਆਂ ਤੇ ਫਿਰ ਬਾਕੀ ਅੱਗੇ ਦਾ ਤੁਹਾਨੂੰ ਪਤਾ ਹੀ ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।